79ਵਾਂ ਸੁਤੰਤਰਤਾ ਦਿਹਾੜਾ ਫਰੀਦਕੋਟ ਵਿਖੇ ਬੜੀ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ। ਇੱਥੇ ਇਹ ਰਾਜ ਪੱਧਰੀ ਸਮਾਗਮ ਦੇ ਰੂਪ ਵਿੱਚ ਮਨਾਇਆ ਗਿਆ ਅਤੇ ਇਸ ਸਮਾਗਮ ਦੇ ਲਈ ਪੁਖਤਾ ਪ੍ਰਬੰਧ ਕੀਤੇ ਗਏ। ਪੰਜਾਬ ਦੇ ਰਾਜ ਪੱਧਰੀ ਸਮਾਗਮ 'ਚ ਫਰੀਦਕੋਟ ਵਿਖੇ ਮੁੱਖ ਮਹਿਮਾਨ ਵਜੋਂ ਸਰਦਾਰ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ ਹੋਰਾਂ ਨੇ ਝੰਡਾ ਲਹਿਰਾਇਆ।
ਸਮਾਗਮ ਵਿੱਚ ਤਸ਼ਰੀਫ ਲਿਆ ਚੁੱਕੇ ਨੇ। ਮੁੱਖ ਮੰਤਰੀ ਜੀ ਸਭ ਤੋਂ ਪਹਿਲਾਂ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਦੇ ਉੱਤੇ ਸਾਡੇ ਦੇਸ਼ ਦੀ ਆਨ ਤੇ ਸ਼ਾਨ ਕੌਮੀ ਝੰਡੇ ਨੂੰ ਲਹਿਰਾਉਣ ਦੀ ਰਸਮ ਅਦਾ ਕਰਨਗੇ।
राष्ट्रीय सैल्यूट, सलामी शस्त्र।
ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਵਿਸ਼ੇਸ਼ ਤੌਰ ਤੇ ਮੁੱਖ ਸਕੱਤਰ ਪੰਜਾਬ ਸ਼੍ਰੀ KAP Sinha ਤੇ DGP Punjab police ਗੌਰਵ ਯਾਦਵ ਹੋਰਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਝੰਡਾ ਲਹਿਰਾਉਣ ਦੀ ਰਸਮ ਤੋਂ ਬਾਅਦ ਆਪਣੇ ਭਾਸ਼ਣ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਜ਼ਿਕਰ ਕਰਦਿਆਂ 2 ਅਕਤੂਬਰ ਤੋਂ ਪੰਜਾਬ ਵਾਸੀਆਂ ਲਈ, ਪਰਿਵਾਰ ਲਈ ਲਾਗੂ ਹੋ ਰਹੇ 10 ਲੱਖ ਦੇ ਸਿਹਤ ਬੀਮੇ ਦੀ ਗੱਲ ਆਖੀ। ਨਸ਼ਿਆਂ ਨੂੰ ਠੱਲ੍ਹ ਪਾਉਣ ਦੇ ਲਈ ਸ਼ੁਰੂ ਕੀਤੀ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਨੂੰ ਜਾਰੀ ਰੱਖਣ ਦਾ ਅਹਿਦ ਵੀ ਉਹਨਾਂ ਦੁਹਰਾਇਆ। ਸਿੱਖਿਆ ਦੇ ਖੇਤਰ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲਿਆਂਦੀ ਕ੍ਰਾਂਤੀ ਦਾ ਜ਼ਿਕਰ ਕਰਦਿਆਂ ਉਹਨਾਂ ਆਖਿਆ ਕਿ ਪੰਜਾਬ ਦੀਆਂ ਬੱਚੀਆਂ, ਪੰਜਾਬ ਦੇ ਵਿਦਿਆਰਥੀ ਮੁੰਡੇ ਜਿਹੜੇ ਨੇ, ਉਹ ਹੁਣ ਵੱਡੀਆਂ ਮੱਲਾਂ ਮਾਰ ਰਹੇ ਨੇ। ਉਹ ਨੀਟ ਵਰਗੀਆਂ ਪ੍ਰੀਖਿਆਵਾਂ, JEE ਵਰਗੀਆਂ ਪ੍ਰੀਖਿਆਵਾਂ ਦੇ ਵਿੱਚ ਵੀ ਪੰਜਾਬ ਦਾ, ਸੂਬੇ ਦਾ ਨਾਮ ਰੌਸ਼ਨ ਕਰ ਰਹੇ ਨੇ। ਪੰਜਾਬ ਵਾਸੀਆਂ ਨੂੰ ਦਿੱਤੀਆਂ ਸੁਵਿਧਾਵਾਂ ਦਾ ਜ਼ਿਕਰ ਕਰਦਿਆਂ ਉਹਨਾਂ ਆਖਿਆ ਕਿ ਸੂਬੇ ਦੇ ਲੋਕਾਂ ਨੂੰ ਹੁਣ ਬਿਜਲੀ ਦੇ ਬਿੱਲ ਨਹੀਂ ਭਰਨੇ ਪੈ ਰਹੇ। ਲਗਭਗ 90% ਲੋਕ ਹੁਣ ਬਿਜਲੀ ਦਾ ਬਿੱਲ ਨਹੀਂ ਭਰਦੇ। ਕਿਸਾਨ ਵੀ ਹੁਣ ਆਪਣੀਆਂ ਖੇਤਾਂ ਦੀਆਂ ਮੋਟਰਾਂ ਦਿਨ ਦੇ ਕਿਸੇ ਵੀ ਵੇਲੇ ਚਲਾ ਸਕਦੇ ਨੇ, ਮੋਟਰ ਛੱਡ ਕੇ ਆਪਣੇ ਖੇਤ ਸਿੰਜ ਸਕਦੇ ਨੇ।
ਉਹਨਾਂ ਅੱਗੇ ਕਿਹਾ ਕਿ ਪੰਜਾਬ ਦੇ ਮਿਲਟਰੀ 'ਚ ਭਰਤੀ ਨੌਜਵਾਨ ਦੇ ਕਿਸੇ ਵੀ ਜਗ੍ਹਾ ਤੇ ਡਿਊਟੀ ਦੌਰਾਨ ਸ਼ਹੀਦ ਹੋਣ ਤੇ ਉਹਨਾਂ ਨੂੰ 1 ਕਰੋੜ ਰੁਪਏ ਦੀ ਸਹਾਇਤਾ ਰਾਸ਼ੀ ਮੁਹੱਈਆ ਕਰਵਾਈ ਜਾਂਦੀ ਰਹੇਗੀ। ਉਹਨਾਂ ਇਹ ਵੀ ਆਖਿਆ ਕਿ ਪੰਜਾਬ ਪੁਲਿਸ ਦੇ ਜੋ ਨੌਜਵਾਨ ਡਿਊਟੀ ਦੌਰਾਨ ਸ਼ਹੀਦ ਹੁੰਦੇ ਨੇ, ਉਹਨਾਂ ਨੂੰ ਵੀ 1 ਕਰੋੜ ਪੰਜਾਬ ਸਰਕਾਰ ਦੇ ਨਾਲ-ਨਾਲ ਉਸ ਬੈਂਕ ਵੱਲੋਂ ਵੀ ਮਿਲੇਗਾ, ਜਿਸ ਬੈਂਕ ਦੇ ਵਿੱਚ ਪੰਜਾਬ ਸਰਕਾਰ ਦੇ ਪੁਲਿਸ ਵਿਭਾਗ ਦੇ ਮੁਲਾਜ਼ਮ ਦੀਆਂ ਤਨਖਾਹਾਂ ਆਉਂਦੀਆਂ ਨੇ। ਇਸ ਸਮਾਗਮ ਦਾ ਨਜ਼ਾਰਾ ਵੇਖਦਿਆਂ ਹੀ ਬਣ ਰਿਹਾ ਸੀ। ਬੜੀ ਵੱਡੀ ਤਾਦਾਦ ਦੇ ਵਿੱਚ ਵੱਖ-ਵੱਖ ਵਿਭਾਗਾਂ ਦੇ ਮੁਲਾਜ਼ਮ, ਵੱਖ-ਵੱਖ ਵਿਭਾਗਾਂ ਦੇ ਕਰਮਚਾਰੀ, ਲੋਕ ਅਤੇ ਆਮ ਜਨਤਾ ਇਸ ਸਮਾਗਮ ਨੂੰ ਵੇਖਣ ਲਈ ਪਹੁੰਚੇ ਹੋਏ ਸੀ। ਸਮਾਗਮ ਦੇ ਵਿੱਚ ਜਦੋਂ ਪਰੇਡ ਤੋਂ ਸਲਾਮੀ ਲੈਣ ਦੇ ਲਈ ਟੁਕੜੀਆਂ ਜਿਹੜੀਆਂ ਅੱਗੇ ਵਧੀਆਂ, ਉਹ ਨਜ਼ਾਰਾ ਵਾਕਈ ਦੇਖਦਿਆਂ ਬਣਦਾ ਸੀ।
साल से गुजरेगा।
ਇਤਿਹਾਸਕ ਸ਼ਹਿਰ ਫਰੀਦਕੋਟ, ਬਾਬਾ ਫਰੀਦ, ਸੂਫੀ ਸੰਤ ਫਕੀਰ ਬਾਬਾ ਫਰੀਦ ਜੀ ਦੀ ਵਸਾਈ ਹੋਈ ਧਰਤੀ ਤੇ ਅੱਜ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰਾਜ ਪੱਧਰੀ ਆਜ਼ਾਦੀ ਸਮਾਰੋਹ ਦੇ ਵਿੱਚ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਜਿੱਥੇ ਉਹਨਾਂ ਨੇ ਕੌਮੀ ਝੰਡਾ ਲਹਿਰਾਇਆ, ਉੱਥੇ ਆਪਣੇ ਪੰਜਾਬ ਵਾਸੀਆਂ ਦੇ ਨਾਮ ਸੰਦੇਸ਼ ਦੇ ਵਿੱਚ ਬਹੁਤ ਵੱਡੀਆਂ ਗੱਲਾਂ ਉਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ। ਕੌਮੀ ਝੰਡੇ ਨੂੰ ਸਲਾਮੀ ਦੇ ਕੇ ਅੱਗੇ ਵਧਦੇ ਹੋਏ ਬਾਰਡਰ ਸਟੇਟ ਦੀ ਫੌਜ। ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦੋਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ। ਪੰਜਾਬ ਪੁਲਿਸ ਦੀ ਟੁਕੜੀ, ਪਲਾਟੂਨ ਕਮਾਂਡਰ ਸਬ ਇੰਸਪੈਕਟਰ ਗੁਰਪਿੰਦਰ ਸਿੰਘ ਦੀ ਅਗਵਾਈ ਵਿੱਚ। ਦੂਸਰੀ ਟੁਕੜੀ ਪੰਜਾਬ ਪੁਲਿਸ ਮਹਿਲਾ ਦੇ ਪਲਾਟੂਨ ਕਮਾਂਡਰ ਸਬ ਇੰਸਪੈਕਟਰ ਸੰਦੀਪ ਕੌਰ। ਸਾਡੇ ਦੇਸ਼ ਦੀ ਆਨ ਤੇ ਸ਼ਾਨ ਕੌਮੀ ਤਿਰੰਗੇ ਨੂੰ ਸਲਾਮੀ ਦੇ ਕੇ ਅੱਗੇ ਵਧਦੇ ਹੋਏ। ਪੰਜਾਬ ਆਰਮਡ ਪੁਲਿਸ ਮਹਿਲਾ ਦੀ ਪਲਾਟੂਨ ਕਮਾਂਡਰ ASI ਬਿੰਦੂ ਬਾਲਾ। ਪੰਜਵੀਂ ਟੁਕੜੀ ਪੰਜਾਬ armed police PAT Jalandhar, platoon commander ASI Arjun Chand. ਉਸ ਤੋਂ ਅਗਲੀ ਟੁਕੜੀ ਵੀ ਜੋ ਮੰਚ ਵੱਲ ਵਧ ਰਹੀ ਹੈ, ਪੰਜਾਬ ਆਰਮਡ ਪੁਲਿਸ PAT Jalandhar ਦੀ ਪਲਾਟੂਨ ਕਮਾਂਡਰ ASI Sandeep Singh. ਸੱਤਵੀਂ ਟੁਕੜੀ ਸਾਡੇ ਗੁਆਂਢੀ ਸੂਬੇ ਰਾਜਸਥਾਨ armed police, platoon commander sub inspector Govind Kumar. ਜ਼ੋਰਦਾਰ ਤਾੜੀਆਂ ਨਾਲ ਹੌਸਲਾ ਅਫਜ਼ਾਈ ਕੀਤੀ ਜਾਵੇ। ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਨੇ ਜਿਹੜੇ ਇਹ। ਅਗਲੀ ਟੁਕੜੀ ਪੰਜਾਬ home guard, Baba Farid public school MG, platoon commander Fiza, MGM senior secondary school, platoon commander Jeevan Kaur, Khalsa senior secondary school Faridkot, platoon commander Prabhjot Singh. NCC ਦੀਆਂ ਟੁਕੜੀਆਂ, ਸਾਡੀ ਭਾਰਤੀ ਫੌਜ ਦਾ ਭਵਿੱਖ, ਭਾਰਤੀ ਜ਼ਮੀਨੀ ਫੌਜ ਦਾ ਭਵਿੱਖ। ਸਰਕਾਰੀ ਰਜਿੰਦਰਾ ਕਾਲਜ ਫਰੀਦਕੋਟ, ਪਲਾਟੂਨ Commander Harpreet Singh, Major Ajaib Singh Convent School, platoon commander Harjot Kaur. ਭਾਰਤੀ ਜ਼ਮੀਨੀ ਫੌਜ ਦਾ ਭਵਿੱਖ ਨੇ ਬੱਚੇ ਦੇ ਬੱਚਿਓ, ਜ਼ੋਰਦਾਰ ਤਾੜੀਆਂ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ। ਅਕਾਲ ਅਕੈਡਮੀ ਜੌਂਟਾ ਦੀ ਟੁਕੜੀ ਵੀ ਮੰਚ ਵੱਲ ਵਧ ਰਹੀ ਹੈ। ਗੁਰੂ ਗੋਬਿੰਦ ਸਿੰਘ ਇੰਟਰਨੈਸ਼ਨਲ ਸਕੂਲ ਦੀਪ ਸਿੰਘ ਵਾਲਾ, ਪਲਾਟੂਨ ਕਮਾਂਡਰ ਹਰਜੀਤ। ਅਕਾਲ ਅਕੈਡਮੀ ਜੌਂਟਾ, ਪਲਾਟੂਨ ਕਮਾਂਡਰ ਗੁਰਸਾਗਰ ਸਿੰਘ ਮਾਨ। ਅਖੀਰ ਵਿੱਚ ਗੁਰੂ ਪੰਜਾਬ ਆਰਮਡ ਪੁਲਿਸ ਜਲੰਧਰ ਦਾ ਬੈਂਡ ਮਾਸਟਰ ਓਂਕਾਰ ਸਿੰਘ। ਬੈਂਡ ਦੀਆਂ ਸੰਗੀਤਮਈ ਧੁਨਾਂ ਨਾਲ ਮਾਹੌਲ ਨੂੰ ਹੋਰ ਵੀ ਮਨਮੋਹਕ ਬਣਾਉਂਦੇ ਹੋਏ ਆਜ਼ਾਦੀ ਦਿਹਾੜੇ ਦੇ ਅਵਸਰ ਤੇ ਕੌਮੀ ਝੰਡੇ ਨੂੰ ਸਲਾਮੀ ਦੇ ਕੇ ਤੇ ਮਾਰਚ ਪਾਸਟ ਅੱਗੇ ਵਧਦਾ ਹੋਇਆ। ਮੁੱਖ ਮੰਤਰੀ ਜੀ ਨੇ ਮਾਰਚ ਪਾਸਟ ਤੋਂ ਸਲਾਮੀ ਲਈ ਹੈ। ਅੱਜ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਸ੍ਰੀ ਫਰੀਦਕੋਟ ਸਾਹਿਬ ਵਿਖੇ ਮੁੱਖ ਮੰਤਰੀ ਜੀ ਹੁਣ ਮੰਚ ਤੋਂ
ਸਰਦਾਰ ਭਗਵੰਤ ਸਿੰਘ ਮਾਨ ਬੜੇ ਹੀ ਅਪਣੱਤ ਦੇ ਨਾਲ ਆਜ਼ਾਦੀ ਘੁਲਾਟੀਆਂ ਅਤੇ ਸ਼ਹੀਦਾਂ ਦੇ ਪਰਿਵਾਰ ਨੂੰ ਮਿਲੇ। ਸਕੂਲੀ ਬੱਚੇ ਬੜੇ ਹੀ ਸੋਹਣੇ ਸਜ ਧਜ ਕੇ, ਆਪਣੀਆਂ ਪੇਸ਼ਕਾਰੀਆਂ ਮੁਤਾਬਕ ਵਰਦੀਆਂ ਸਜਾ ਕੇ, ਕੋਸਟਿਊਮ ਪਾ ਕੇ, ਫੈਂਸੀ ਡਰੈਸਾਂ ਦੇ ਵਿੱਚ ਉੱਥੇ ਮੌਜੂਦ ਸਨ ਅਤੇ ਬੈਠੇ ਇਸ ਤਰ੍ਹਾਂ ਲੱਗ ਰਹੇ ਸਨ ਜਿਵੇਂ ਕਿਸੇ ਨੇ ਧਰਤੀ ਦੇ ਉੱਤੇ ਸੋਹਣੇ ਰੰਗ ਬਿਰੰਗੇ ਫੁੱਲ ਖਿੰਡਾ ਦਿੱਤੇ ਹੋਣ। ਇਹਨਾਂ ਵਿਦਿਆਰਥੀਆਂ ਨੂੰ ਦੇਖ ਕੇ ਯਾਦ ਆ ਗਏ ਆਪਣੇ ਵੀ ਸਕੂਲ ਦੇ ਦਿਨ, ਜਦੋਂ ਅਸੀਂ ਵੀ ਸਕੂਲ ਵੱਲੋਂ ਪੀਟੀ ਦੇ ਲਈ ਸਟੇਡੀਅਮ ਲਿਜਾਏ ਜਾਂਦੇ ਸੀ। ਸਾਰੇ ਹੀ ਵਿਦਿਆਰਥੀ ਵੱਖ-ਵੱਖ ਸਕੂਲਾਂ ਦੇ ਸਟੇਡੀਅਮ ਦੇ ਵਿੱਚ ਇਹ ਲਗਭਗ 15-20 ਦਿਨ ਪਹਿਲਾਂ ਇਹਨਾਂ ਆਜ਼ਾਦੀ ਸਮਾਗਮਾਂ ਤੋਂ ਇਕੱਠੇ ਹੁੰਦੇ ਨੇ, ਪਰੇਡ ਕਰਦੇ ਨੇ, ਰਿਹਰਸਲਾਂ ਕਰਦੇ ਨੇ ਅਤੇ ਆਪਣੀਆਂ ਪੇਸ਼ਕਾਰੀਆਂ
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰਾਈ, ਸਕੂਲਾਂ ਦੀ ਨੁਹਾਰ ਬਦਲੀ, ਸਿੱਖਿਆ ਕ੍ਰਾਂਤੀ ਆਈ, ਸਕੂਲਾਂ ਦੀ ਨੁਹਾਰ ਬਦਲੀ। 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 ਨੀ ਹਰਾ ਪਾਉਣਾ, ਨੀ ਚਿੱਟਾ ਪਾਉਣਾ, ਨੀ ਹਰਾ ਪਾਉਣਾ, ਨੀ ਚਿੱਟਾ ਪਾਉਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ।
ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ, ਮੇਰੇ ਦੇਸ਼ ਦਾ ਤਿਰੰਗਾ ਨੀ ਬੜਾ ਸੋਹਣਾ।
ਇਸ ਤੋਂ ਬਾਅਦ ਝਾਕੀਆਂ ਦਾ ਦੌਰ ਚੱਲਿਆ, ਜਿਸ 'ਚ ਫਰੀਦਕੋਟ ਪੁਲਿਸ ਨੇ ਨਸ਼ਿਆਂ ਵਿਰੁੱਧ ਯੁੱਧ ਦੇ ਤਹਿਤ ਖੇਡਾਂ ਨੂੰ ਪ੍ਰੋਤਸਾਹਨ ਕਰਦੀ ਇੱਕ ਝਾਕੀ ਪੇਸ਼ ਕੀਤੀ ਅਤੇ ਉਸ ਤੋਂ ਬਾਅਦ ਪ੍ਰਧਾਨ ਮੰਤਰੀ ਆਵਾਸ ਗ੍ਰਾਮੀਣ ਯੋਜਨਾ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਾਏ ਗਏ ਮਕਾਨ ਉਸਾਰੀ ਅਤੇ ਉਹਨਾਂ ਨੂੰ ਲੋਕਾਂ ਦੇ ਸਪੁਰਦ ਕਰਨ ਸੰਬੰਧੀ ਵੀ ਇੱਕ ਝਾਕੀ ਪੇਸ਼ ਕੀਤੀ ਗਈ ਅਤੇ ਇਸੇ ਤਰ੍ਹਾਂ ਮਾਰਕਫੈੱਡ ਵੱਲੋਂ ਵੀ ਵੱਖ-ਵੱਖ ਪ੍ਰੋਡਕਟ ਬਣਾ ਕੇ ਸਹਾਇਕ ਧੰਦਿਆਂ ਦੇ ਵਿੱਚ ਲੋਕਾਂ ਦੀ ਮਦਦ ਦੇ ਲਈ ਜੋ ਉਪਰਾਲੇ ਕੀਤੇ ਜਾਂਦੇ ਨੇ, ਉਹ ਝਾਕੀਆਂ ਪੇਸ਼ ਕੀਤੀਆਂ। ਇੱਕ ਝਾਕੀ ਵੇਰਕਾ ਦੀ ਵੀ ਇਸ ਸਮਾਗਮ ਦੇ ਵਿੱਚ ਸ਼ਾਮਲ ਕੀਤੀ ਗਈ। ਨਾਲ ਹੀ ਪੰਜਾਬ ਸਰਕਾਰ ਵੱਲੋਂ ਸਿਹਤ ਸਹੂਲਤਾਂ ਨੂੰ ਦਰਸਾਉਂਦੀ ਇੱਕ ਝਾਕੀ ਵੀ ਦਿਖਾਈ ਗਈ, ਜਿਸ ਦੇ ਤਹਿਤ ਆਮ ਆਦਮੀ ਕਲੀਨਿਕ ਜੋ ਚੱਲ ਰਹੇ ਨੇ ਅਤੇ ਕੁੱਤੇ ਦੇ ਵੱਢਣ ਦੇ ਉੱਤੇ ਰੇਬੀਜ਼ ਦੇ ਜਿਹੜੇ ਇੰਜੈਕਸ਼ਨ ਨੇ, ਟੀਕੇ ਨੇ, ਉਹ ਹੁਣ ਆਮ ਆਦਮੀ ਕਲੀਨਿਕਾਂ ਦੇ ਵਿੱਚ ਲੱਗਣਗੇ, ਇਹ ਗੱਲ ਦਰਸਾਈ ਜਤਾਈ ਗਈ। ਅਤੇ ਖੇਤੀਬਾੜੀ ਵਿਭਾਗ ਦੀ ਇੱਕ ਝਾਕੀ ਝੋਨੇ ਹੇਠਾਂ ਰਕਬਾ ਘਟਾਓ, ਬਾਸਮਤੀ, ਨਰਮਾ, ਦਾਲਾਂ ਸੰਬੰਧੀ ਇੱਕ ਝਾਕੀ ਪੇਸ਼ ਕੀਤੀ ਗਈ, ਜੋ ਕਿ ਵਧੀਆ ਸੁਨੇਹਾ ਦੇ ਰਹੀ ਸੀ। ਬਾਗਬਾਨੀ ਵਿਭਾਗ ਪੰਜਾਬ ਵੱਲੋਂ ਜ਼ਿਲ੍ਹਾ ਫਰੀਦਕੋਟ ਦੀ ਵੀ ਇੱਕ ਝਾਕੀ ਪੇਸ਼ ਕੀਤੀ ਗਈ। ਨਾਲੋਂ ਨਾਲ ਰੰਗ ਬਰੰਗੇ ਗੁਬਾਰੇ ਆਕਾਸ਼ ਦੇ ਵਿੱਚ, ਆਸਮਾਨ 'ਚ ਉੱਡਦੇ ਨਜ਼ਰ ਆਏ। ਬਾਗਬਾਨੀ ਵਿਭਾਗ ਫਰੀਦਕੋਟ ਜ਼ਿਲ੍ਹੇ ਦੀ ਇੱਕ ਝਾਕੀ ਜੋ ਕਿ ਬਾਗਬਾਨੀ ਨੂੰ ਉਤਸ਼ਾਹਿਤ ਪ੍ਰੇਰਿਤ ਕਰਦੀ ਨਜ਼ਰ ਆਈ। ਇਸ ਤੋਂ ਬਾਅਦ ਪੋਸ਼ਣ ਅਭਿਆਨ ਰੰਗਲਾ ਪੰਜਾਬ ਬਣਾਉਣ ਦੇ ਲਈ ਆਂਗਨਬਾੜੀ ਦੀ ਇੱਕ ਝਾਕੀ ਵੀ ਪੇਸ਼ ਕੀਤੀ ਗਈ, ਜਿਸ 'ਚ ਆਂਗਨਬਾੜੀ ਦੇ ਵਿੱਚ ਬੱਚਿਆਂ ਨੂੰ ਖਾਣਾ ਖਵਾਉਂਦੀਆਂ ਆਂਗਨਬਾੜੀ ਵਰਕਰ ਮਹਿਲਾਵਾਂ ਨੂੰ ਉਤਸ਼ਾਹਿਤ ਕਰਦੀਆਂ, ਗਰਭਵਤੀ ਮਹਿਲਾਵਾਂ ਦਾ ਧਿਆਨ ਰੱਖਦੀਆਂ, ਸਾਨੂੰ ਡਾਈਟ ਸੰਬੰਧੀ ਸੁਨੇਹਾ ਦਿੰਦੀ ਇਹ ਝਾਕੀ ਬੜੀ ਖੂਬ ਪੇਸ਼ ਕੀਤੀ ਗਈ। ਅਤੇ ਉਸ ਤੋਂ ਬਾਅਦ ਇੱਕ ਬੜੀ ਬਿਹਤਰ ਝਾਕੀ ਜਿਹੜੀ ਹੈ ਉਹ ਸਕੂਲ ਵਿਭਾਗ ਵੱਲੋਂ, ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਪੇਸ਼ ਕੀਤੀ ਗਈ, ਜਿਸ ਦੇ ਤਹਿਤ ਮਾਸਟਰ ਜਿਹੜੇ ਆ ਉਹ ਛੋਟੇ ਵਿਦਿਆਰਥੀਆਂ ਨੂੰ, ਛੋਟੇ ਬੱਚਿਆਂ ਨੂੰ ਪੜ੍ਹਾਉਂਦੇ ਨਜ਼ਰ ਆਏ ਅਤੇ ਬੱਚਿਆਂ ਨੂੰ ਅਸੀਂ ਜੈ ਹਿੰਦ ਬੁਲਾਈ। ਇਹਨਾਂ ਬੱਚਿਆਂ ਨੇ ਬੜੇ ਖੁਸ਼ ਹੋ ਕੇ ਸਾਨੂੰ ਜੈ ਹਿੰਦ ਦਾ ਜਵਾਬ ਵੀ ਦਿੱਤਾ ਸਣੇ ਮਾਸਟਰਾਂ ਦੇ। ਤੇ ਫਿਰ ਉਸ ਤੋਂ ਬਾਅਦ ਪੀਟੀ ਦੇ ਦੌਰ ਚੱਲੇ। ਇਹਨਾਂ ਪੀਟੀ ਦੇ ਜੋ ਦੌਰ ਸੀ, ਇਹਨਾਂ ਦੇ ਵਿੱਚ ਬੜੇ ਹੀ ਰੰਗ ਬਰੰਗੇ ਸੋਹਣੇ ਵਰਦੀਆਂ 'ਚ, ਤਿਰੰਗੇ ਦੇ ਰੰਗ 'ਚ ਸਜੇ ਬੱਚੇ ਜਿਹੜੇ ਸੀ ਉਹ ਇੱਥੇ ਨਜ਼ਰ ਆਏ।
ਸ਼ਾਨਦਾਰ ਪੀਟੀ ਸ਼ੋਅ ਬਾਬਾ ਫਰੀਦ ਦੀ ਚਰਨ ਛੋਹ ਧਰਤੀ ਫਰੀਦਕੋਟ ਦੇ ਇਤਿਹਾਸਕ ਖੇਡ ਸਟੇਡੀਅਮ ਫਰੀਦਕੋਟ ਜ਼ਿਲ੍ਹੇ ਦੇ 13 ਸਕੂਲਾਂ ਦੇ ਵੱਡੀ
ਸਕੂਲੀ ਵਿਦਿਆਰਥੀ ਆਪੋ ਆਪ ਵੱਲੋਂ ਤਿਆਰ ਕੀਤੀਆਂ ਗਈਆਂ ਪੇਸ਼ਕਾਰੀਆਂ ਨੂੰ ਲੈ ਕੇ ਉਤਸ਼ਾਹ ਦੇ ਵਿੱਚ ਨਜ਼ਰ ਆਏ।
ਹਾਂਜੀ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ। ਬਾਬਾ ਫਰੀਦ ਸਕੂਲ ਦੇ ਬੱਚੇ ਆ ਜੀ। ਇਹ ਹਰਿਆਣਾ ਦਾ ਸਟੇਟ ਡਾਂਸ ਜਿਹੜਾ ਪ੍ਰੈਜ਼ੈਂਟ ਕਰ ਰਹੇ ਹਰਿਆਣਵੀ ਡਾਂਸ ਜੀ ਬੱਚੇ, ਤਾਂ ਉਹ ਸਾਰੇ ਬਾਣੇ ਦੇ ਵਿੱਚ ਆਏ ਆ ਬੱਚੇ। ਅੱਜ ਅਸੀਂ 15 ਅਗਸਤ ਦੇ ਦਿਵਸ ਤੇ ਜਿਹੜੇ ਬੱਚੇ ਅੱਜ ਰਿਸਪੈਕਟਡ ਸਾਡੇ ਸੀਐਮ ਸਾਹਿਬ ਆਏ ਨੇ, ਉਹਨਾਂ ਨੂੰ ਅਸੀਂ ਉਹ ਰਿਪਰੈਜ਼ੈਂਟ ਕਰਨਾ ਹੈ ਹਰਿਆਣੇ ਦਾ ਡਾਂਸ ਜੀ।
Hello, we are here Nehru Stadium. ਅਸੀਂ ਇੱਥੇ ਹਰਿਆਣਵੀ ਡਾਂਸ ਕਰਨ ਆਏ ਆ। ਅਸੀਂ ਬਾਬਾ ਫਰੀਦ ਸਕੂਲ ਵੱਲੋਂ ਆ ਤੇ ਅਸੀਂ ਸਾਰੇ ਟੋਟਲ 119 ਸਟੂਡੈਂਟਸ ਆ ਤੇ ਹੁਣ ਅਸੀਂ ਤੁਹਾਨੂੰ ਸਟੈਪ ਕਰਕੇ ਦਿਖਾਉਂਦੇ ਆ। ਅਸੀਂ ਹਰਿਆਣਵੀ ਘੱਗਰੇ ਪਾਏ ਨੇ। ਫਰਸਟ ਸਟੈਪ ਸਾਡਾ ਏਦਾਂ ਹੈ ਐਂਡ ਅਸੀਂ ਏਦਾਂ ਕਰਾਂਗੇ।
ਇਸ ਤਰ੍ਹਾਂ ਇਹਨਾਂ ਬੱਚਿਆਂ ਦੇ ਉਤਸ਼ਾਹ ਦੇ ਨਾਲ ਹੀ ਪੰਜਾਬ ਦਾ ਰਾਜ ਪੱਧਰੀ ਸਮਾਗਮ ਸੁਤੰਤਰਤਾ ਦਿਵਸ ਦਾ ਯਾਦਗਾਰੀ ਹੋ ਨਿਬੜਿਆ।